ਤੇ ਪਿੰਡ ਦੀ ਸੰਗਤ ਨੇ ਮਿਲ ਕੇ, ਰਲ ਮਿਲ ਕੇ ਬਈ ਆਹ ਰਾਹ ਖੁਲਾਇਆ ਗਾ।
ਇਹ ਰਸਤਾ ਖੁਲਾਣੇ ਕੇ ਲਈ ਆਏ ਸੀਗੇ।
ਉੱਚਾ ਉੱਚਾ ਮਾੜਾ ਜਿਹਾ ਪੰਜਾਬੀ ਚ ਬੋਲ, ਕੋਈ ਗੱਲ ਨਹੀਂ, ਆਪਾਂ ਪੰਜਾਬੀ ਆ ਯਾਰ।
ਆਪਣੇ ਲੀਡਰ ਸਾਹਿਬ ਉਹਨਾਂ ਨੇ ਕਹਿਤਾ ਵੀ ਤੁਹਾਨੂੰ ਟਰੈਕਟਰ ਟੱਪਣਗੇ, ਤੁਹਾਡੇ ਸਕੂਲਾਂ ਦੀਆਂ ਵੈਨਾਂ ਟੱਪਣਗੀਆਂ।
ਇਹ ਨਾ ਇਹਨਾਂ ਨੇ ਉਹ ਕਰਿਆ ਨਾ, ਤੈਨੂੰ ਇਹ ਲੋਕ ਆਪਣੇ ਵਿਰੁੱਧ ਹੋ ਜਾਣਗੇ।
ਉਹ ਕਹਿੰਦੇ ਵੀ ਜੇ ਸਾਨੂੰ ਲੱਗਿਆ ਵੀ ਇੱਧਰ ਦੀ ਕਿਸਾਨ ਜਥੇਬੰਦੀਆਂ ਜਾਂ ਕੋਈ ਵੀ ਰੂਟ ਬਣਦਾ ਹੈ।
ਮਾਰ ਕਿਸੇ ਦੇ ਬੱਖੀ ਚੱਕਰ ਇੱਥੇ।
ਇੱਕ ਘੰਟਾ ਮਾਰ ਦੇਣਾ, ਤੁਹਾਡਾ ਰਸਤਾ ਕਲੀਅਰ ਮਿਲੇਗਾ।
ਉੱਥੇ ਬਾਰਡਰ ਤੇ ਤਾਂ ਜਿਹੜਾ ਘਸਮਾਨ ਪੈਂਦਾ ਉਹ ਪੈਂਦੀ ਆ, ਤੇ ਜ਼ਿਆਦਾਤਰ ਬਾਰਡਰ ਏਰੀਏ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਆ। ਬਾਰਡਰ ਏਰੀਏ ਤੇ ਜਿਹੜੇ ਪਿੰਡ ਨੇ ਹਰਿਆਣੇ punjab ਤੇ, ਸਾਡੇ ਖੇਤ ਇੱਧਰ ਪੈ ਜਾਂਦੇ ਹੈਗੇ, ਫਿਰ punjab ਦੇ ਨਾਲ ਲੱਗ ਜਾਂਦੇ ਆ, ਮਾਨਸਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ। ਪਿੰਡ ਦਾ ਪਹਿਲਾ ਬੰਦਾ ਜਿਹੜਾ ਇਹ ਪੁਲ ਖੋਲ੍ਹਣ ਤੋਂ ਬਾਅਦ ਲੰਘੂਗਾ।
ਇਹ ਦੇਖੋ ਜੀ, ਲੋਕਾਂ ਦਾ ਬਹੁਤ ਵੱਡਾ ਏਕਾ ਹੁੰਦਾ ਗਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਅੱਜ ਪਿੰਡ ਤੁਰ ਪਿਆ ਸਾਰਾ, ਤਾਂ ਇਹਨਾਂ ਨੇ ਲਾਂਘਾ ਖੋਲ੍ਹਤਾ। ਹਾਂ। ਤਾਂ ਮਾੜਾ ਜਿਹਾ ਸਾਥ ਦਿਆ ਕਰੋ, ਜੇ ਕੋਈ ਰੇਡੀਓ ਅਨਾਉਂਸਮੈਂਟ ਕਰਦਾ, ਯਾਰ ਨੇ ਇਕੱਠੇ ਹੋ ਜਾਇਆ ਕਰੋ।
ਠੀਕ ਹੈ, ਪਿੰਡ ਸੂਰ।
ਕਰੋ, ਲੋਕਾਂ ਤੋਂ ਕੁਝ ਨਹੀਂ ਬਣਨਾ।
ਲਾਂਘਾ ਚੱਲ ਹੋ ਗਿਆ ਬਾਈ, ਮੋਟਰ ਵੀ ਲਾ ਦਿਆਂਗੇ ਹੁਣ।
ਉਹ ਬਾਈ ਅੱਗੇ ਰੋਡ ਬੰਦ ਆ, ਇੱਧਰ ਦੀ ਵਗ ਜਾਓ ਬਠਿੰਡੇ ਤੁਸੀਂ। ਠੀਕ ਹੈ। ਬਠਿੰਡਾ ਜੀ ਬਠਿੰਡਾ, ਟੇਢਾ ਬਠਿੰਡਾ, ਪਹਿਲਾਂ ਸਿੱਧਾ ਬਠਿੰਡਾ ਹੁੰਦਾ ਸੀਗਾ। ਠੀਕ ਆ ਭਾਈ ਰੀਠੂ। ਤੇ ਬਠਿੰਡਾ ਜਿਹੜਾ ਤੁਹਾਨੂੰ ਕਹਿੰਦੇ ਹੁੰਦੇ ਸੀ ਪਹਿਲਾਂ ਸਿੱਧਾ ਬਠਿੰਡਾ, ਉਹੀ ਹੁਣ ਬਠਿੰਡਾ ਬਾਈ ਟੇਢਾ ਹੋ ਗਿਆ ਇੱਧਰ ਦੀ। ਤੇ ਨਾਲ ਦਾ ਪਿੰਡ ਹੈਗਾ ਇਹ ਬਠਿੰਡੇ ਜ਼ਿਲ੍ਹੇ ਦਾ, ਗੋਲੇ ਵਾਲੇ ਵਿੱਚ ਦੀ ਜਾਂਦੇ ਹੁਣ। ਛੋਟਾ ਜਿਹਾ ਪਿੰਡ ਆ ਸੀ, ਹੱਸਦੇ ਆਉਂਦੇ ਸੀਗੇ। ਚੱਲ ਮੈਂ ਕਿਹਾ ਗੋਲੇ ਵਾਲੇ ਤਾਂ ਵਿਚਾਰੇ ਬੱਸਾਂ ਦੇਖ ਲੈਣਗੇ ਕਿ ਸਾਡੇ ਪਿੰਡ ਵਿੱਚ ਦੀ ਭਾਈ ਬੱਸਾਂ ਟੱਪੀਆਂ ਹੋਈਆਂ ਨੇਗੀਆਂ। ਤੇ ਯਾਰ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਤੇ ਰੋਡ ਬੰਦ ਕੀਤੇ ਪਏ ਆ, ਜਿਵੇਂ ਤੁਹਾਨੂੰ ਰੋਜ਼ ਹੀ ਦਿਖਾ ਦਿੰਦੇ ਆ। ਤੇ ਇੱਥੋਂ ਬਸ ਆਹ ਡਾਹਣੇ ਸਿੱਟ ਕੇ ਸੰਕੇਤ ਦਿੱਤਾ ਹੋਇਆ ਬੋਰਡ ਲਾ ਕੇ, ਭਾਈ ਬਠਿੰਡੇ ਜਾਣਾ ਜਿਹਨੇ, ਤੇ ਇੱਧਰਲਾ ਪਿੰਡ ਬਗਲ ਕੇ ਇਸ ਰੋਡ ਤੇ ਚੜ੍ਹ ਜਾਓ ਦੁਬਾਰੇ। ਤੇ ਅੱਜ 2 ਫੱਗਣ, 14 ਫਰਵਰੀ ਸਾਲ 2024 ਤੇ ਬੁੱਧਵਾਰ ਦਾ ਦਿਨ, ਸਮਾਂ ਸਵੇਰੇ ਦੇ 8 ਕੁ ਵਜੇ ਦਾ ਹੋਇਆ ਤੇ gym ਦੀ ਡਿਊਟੀ ਤੋਂ ਹੁਣੇ ਹੁਣੇ ਵਾਪਸੀ ਹੋਈ ਆ। ਤੇ ਅੱਜ ਦਾ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਆ ਸਾਰਾ ਕਾਰਜਕ੍ਰਮ ਕੀ ਰਹੂਗਾ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹੇ ਨੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਦੇਖ ਸਕਦੇ ਹੋ। ਤੇ ਫਿਲਹਾਲ ਪ੍ਰਸ਼ਾਦਾ ਪਾਣੀ ਛਕ ਲਈਏ, ਅਗਲੀ ਗੱਲਬਾਤ ਤੁਹਾਨੂੰ ਦਿਖਾਉਂਦੇ ਆ ਤੇ ਰੂੜੀ ਪਾਥੀ ਤੜਕੇ ਤੁਹਾਡੇ ਮੱਥੇ ਲਾਉਂਦੇ ਆ, ਪਿੰਡਾਂ ਵਾਲਾ ਦੇਸੀ ਮਾਹੌਲ ਚਾਲ, ਤੇ ਕਰਦੇ ਆ ਅਗਲਾ ਕਾਰਜਕ੍ਰਮ ਸ਼ੁਰੂ ਥੋੜ੍ਹੇ ਟਾਈਮ ਬਾਅਦ। ਸਮਾਂ 2 ਵੱਜ ਕੇ 28 ਮਿੰਟਾਂ ਦਾ ਮੱਝਾਂ ਦੇ ਨੀਰੇ ਚਾਰੇ ਦਾ ਹੋ ਗਿਆ ਤੇ ਇਹਦੇ ਨਾਲ ਹੀ ਬਿੱਲੇ ਦਾ ਵੀ ਬੱਕਰੀਆਂ ਦਾ ਟਾਈਮ ਹੋ ਗਿਆ। ਤੇ ਜਦੋਂ ਹਾਰੇ ਚੋਂ ਤੌੜੀ ਕੱਢ ਕੇ ਮੱਝਾਂ ਨੂੰ ਬੱਕਲੀਆਂ ਪਾਉਣ ਲੱਗਦੇ ਆ ਤੇ ਉਦੋਂ ਹੀ ਭਾਈ ਇਹ ਲਵੇ ਆ ਜਾਂਦਾ ਤੇ ਰੋਟੀ ਪ੍ਰਸ਼ਾਦਾ ਥੋੜ੍ਹਾ ਜਿਹਾ ਘੱਟ ਹੀ ਖਾਂਦਾ ਇਹ, ਤੇ ਬਸ ਇਹਨਾਂ ਨਾਲ ਰੱਜ ਲੈਂਦਾ। ਬੱਕਲੀਆਂ ਕੀ ਆ, ਇਹ ਉਬਲੀ ਹੋਈ ਕਣਕ ਆ। ਤੇ ਮੱਝਾਂ ਨੂੰ ਜਿਹੜੀ ਅਸੀਂ ਸੰਨੀ ਚ ਰਲਾਉਂਦੇ ਨੇ, ਮਤਲਬ ਖਲ ਦੇ ਵਿੱਚ ਪਾ ਕੇ ਤੂੜੀ ਚ ਰਲਾਉਂਦੇ ਆ ਨਾਲ, ਤੇ ਉਹਦੇ ਇਹ ਫੱਟੇ ਚੱਕ ਦਿੰਦਾ, ਪੂਰੇ ਜੀ ਭਰ ਕੇ ਖਾਂਦਾ, ਵਧੀਆ ਰਾਜੀ ਰਹਿੰਦਾ ਗਾ, ਹੈ ਨਾ ਮੰਮੀ?
ਆਏ ਬੁਰਕਾ ਲਾਉਂਦਾ ਤੇ ਥੱਲੇ ਚੌੜਾ ਮੂੰਹ ਕਰਕੇ ਥੱਲੇ ਖੜੋ।
ਆ ਮੁੱਛਾਂ ਲਿਬੜਨ ਤੋਂ ਵੀ ਡਰਦਾ ਆਪਦੀਆਂ।
ਦੇਖ ਤਾਂ ਸਹੀ।
ਐਡਾ ਗੜਫਾ ਬੜਾ ਪਿਆ ਬੱਕਰੀਆਂ ਦਾ। ਭੰਨਣੇ ਪੈਣਗੇ ਹੁਣ।
ਮੈਂ ਅਚਾਰ ਪੱਟ ਕੇ ਲਿਆਵਾਂ ਹੁਣ।
ਹੱਥ ਮਾਰ ਲਈ, ਆਈ ਨਾ ਰਲਾ ਦੀ।
ਤੇ ਹਰੇ ਵੱਲੋਂ ਕੰਮ ਸਾਡਾ ਠੱਪ ਹੋ ਗਿਆ ਨਹਿਰ ਦਾ ਪੁਲ ਬੰਦ ਹੋਣ ਕਰਕੇ। ਤੇ ਉਹ ਬਚਿਆ ਗਾ ਭੋਰਾ ਗਾ। ਉਹਦੇ ਪਰਸੋਂ ਚੌਥੇ ਜਿਹਦੇ ਬੈਰੀਕੇਡ ਲਾ ਕੇ ਬੰਦ ਕਰਿਆ ਪੁਲ, ਉਹਦੇ ਅਸੀਂ 3 ਦਿਨਾਂ ਦਾ ਹਰਾ ਲੈ ਆਏ ਸੀਗੇ। ਤੇ ਹੁਣ ਪਤਾ ਨਹੀਂ ਹਜੇ ਕਦੋਂ ਖੁੱਲੂਗਾ ਪੁਲ। ਤੇ ਹੁਣ ਮੈਂ ਸੋਚ ਰਿਹਾ ਸੀ ਕੱਲ੍ਹ ਨੂੰ ਹਰਾ ਉੱਧਰੋਂ ਕਿਸੇ ਦੇ ਟਰੈਕਟਰ ਤੇ ਢੋ ਲਈਏ ਤੇ ਇੱਧਰੋਂ ਆਪਦਾ ਟਰੈਕਟਰ ਲੈ ਕੇ ਪੁਲ ਤੋਂ ਪਾਰ ਪੰਡਾਂ ਚੱਕ ਕੇ ਤੇ ਲੰਘਾ ਲਿਆਈਏ, ਹਨਾ ਮੰਮੀ? ਢਾਣੀ ਚੋਂ ਟਰੈਕਟਰ ਮੰਗ ਲੈਂਦੇ ਆ ਕਿਸੇ, 3-4 ਦਿਨਾਂ ਦਾ ਹਰਾ ਫੇਰ ਲੈ ਆਵਾਂਗੇ। ਚਲੋ ਵੇਖਦੇ ਆਂਗੇ ਤੇ ਵਾਹਿਗੁਰੂ ਭਲਾ ਕਰੇ। ਤੇ ਹਰਾ, ਅਚਾਰ ਤੇ ਤੂੜੀ ਤੇ ਲੇਟੀ ਦਾਣਾ ਸਾਰਾ ਕੁਝ ਮਿਕਸ ਕਰਕੇ ਇਹਨਾਂ ਨੂੰ ਪਾਉਂਦੇ ਹੁੰਦੇ ਆਂਗੇ। ਤੇ ਹੁਣ ਇਕੱਲੇ ਅਚਾਰ ਨਾਲ ਕੰਮ ਚਲਾ ਦਿਆਂਗੇ। ਸ਼ਾਮ ਦਾ ਸਮਾਂ ਤੇ ਨੀਰਾ ਚਾਰਾ ਪਾਉਣ ਤੋਂ ਬਾਅਦ ਪੁਲ ਵੱਲ ਆ ਗਏ ਆ। ਉੱਥੇ ਮੁੜ ਆਏ ਤੇ ਪਿੰਡ ਵੱਲੋਂ ਭਾਰੀ ਇਕੱਠ ਕੀਤਾ ਗਿਆ ਇੱਥੇ ਸਾਹਮਣੇ ਪੁਲ ਤੇ ਕਿ ਪਿੰਡ ਵਾਲੇ ਬਈ ਬਹੁਤ ਤੰਗ ਆ ਆਵਾਜਾਈ ਵੱਲੋਂ ਤੇ ਆਹ ਪੁਲ ਖੁਲ੍ਹਾਉਣਾ ਕਹਿੰਦੇ। ਤੇ ਆਪਾਂ ਵੀ ਇੱਥੇ ਮੌਕਾ ਦੇਖਣ ਪਹੁੰਚੇ ਆਂਗੇ ਤੇ ਦੇਖਦੇ ਆਂ ਸੰਗਤ ਕੀ ਫੈਸਲਾ ਕਰਦੀ ਆ। ਕੀ ਹਾਲ ਆ?
ਇਹਦੀ ਗੱਲ ਵੀ ਠੀਕ।
ਕੀ ਹਾਲ ਆ ਖਾਲਸਾ ਜੀ?
ਠੀਕ ਹੈ ਜੀ।
ਕੀ ਹਾਲ ਆ ਕਾਕਾ ਪ੍ਰਧਾਨ?
ਠੀਕ ਹੈ ਜੀ, ਵਧੀਆ ਜੀ।
ਕਿਵੇਂ ਭਾਰੀ ਇਕੱਠ ਹੋਇਆ?
ਇਹ ਰਸਤਾ ਖੁਲਾਣੇ ਕੇ ਲਈ ਆਏ ਸੀਗੇ।
ਉੱਚਾ ਉੱਚਾ ਮਾੜਾ ਜਿਹਾ ਪੰਜਾਬੀ ਚ ਬੋਲ, ਕੋਈ ਗੱਲ ਨਹੀਂ, ਆਪਾਂ ਪੰਜਾਬੀ ਆ ਯਾਰ।
ਖੇਤਾਂ ਵਾਲਾ ਰਸਤਾ ਖੁਲਾਉਣਾ।
ਅੱਛਾ, ਪੁਰਾਣੇ ਪੁਲ ਤੇ।
ਸੁਲਾਂ ਨਾਲ ਹੀ ਖੜਾਉਣਾ ਨਾਲੇ।
ਹਾਂਜੀ ਹਾਂਜੀ।
ਕਹਿੰਦੇ ਵੀ ਸ਼ਾਮ को ਟਰੈਕਟਰ ਆਏਗਾ, ਖੋਲ ਦੇਣਗੇ।
ਹਾਂ ਹਾਂ, ਤੇ ਇਹ ਭਾਖੜਾ ਨਹਿਰ ਦਾ ਆਪਣੇ ਪਿੰਡ ਵਾਲਾ ਪੁਰਾਣਾ ਪੁਲ ਆ ਤੇ ਵੀ ਖੇਤ ਆਵਾਜਾਈ ਨੂੰ ਜਿਹੜਾ ਬਹੁਤ ਹੀ ਜ਼ਿਆਦਾ ਤੰਗ ਹੋ ਚੁੱਕਿਆ ਕੰਮ। ਤੇ ਪਰਸੋਂ, ਹਾਂ, ਤੇ ਪਰਸੋਂ ਹੱਥ ਨੇ ਤਾਂ ਲੜ ਭਿੜ ਕੇ ਮਾੜਾ ਮੋਟਾ ਕਹਿ ਕਹਾ ਕੇ ਇੱਧਰਲਾ ਪੁਲ ਦਾ ਰਸਤਾ ਕਰਤਾ ਸੀ ਇਹਨਾਂ ਨੇ ਇਕੱਲਾ ਮੋਟਰਸਾਈਕਲ ਸਾਈਕਲ ਲੰਘਣ ਵਾਸਤੇ। ਸਤਿ ਸ਼੍ਰੀ ਅਕਾਲ ਬਾਈ। ਹਾਂ, ਤੇ ਹਰੇ ਚਾਰੇ ਦਾ ਤੇ ਖੇਤ ਕੰਮ ਹੋ ਰਿਹਾ, ਔਖਾ ਹੋ ਰਿਹਾ ਗੱਲ ਲਿਆਉਣਾ, ਤੇ ਦੂਜੀ ਗੱਲ ਖੇਤ ਆਉਣਾ ਜਾਣਾ ਚੱਲ ਹੋ ਗਿਆ। ਕੀ ਹਾਲ ਆ ਬਾਈ ਬਿੰਦਰ?
ਠੀਕ ਹੈ, ਵਧੀਆ।
ਚਲੋ, ਕੀ ਹਾਲ ਆ ਭਾਈ ਪ੍ਰਗਟ ਜੀ? ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ, ਕੀ ਹਾਲ ਆ?
ਠੀਕ ਹੈ ਸਾਹਿਬ।
ਕੀ ਨਿਰਣੈ ਹੋ ਰਿਹਾ?
ਨਿਰਣੈ ਇਹ ਹੈ ਕਿ ਜੀ ਆਪਣੇ ਜੋ ਕਿਸਾਨ ਸੀਗੇ ਹਰੇ ਚਾਰੇ ਵਾਸਤੇ, ਪਾਣੀ ਦੇ ਬਾਰੀਆਂ ਆਪਣੇ ਕਿਉਂ ਬਰਮੇ ਲੱਗਦੇ ਇੱਧਰ।
ਹਾਂਜੀ ਬਾਈ।
ਇਹਦੇ ਵਾਸਤੇ ਆਪਾਂ ਟਰੈਕਟਰ ਦਾ ਰਸਤਾ ਲੈਤਾ ਗਾ ਤੇ ਐਸਪੀ ਸਾਹਿਬ ਦੇ ਜੋ ਮੂਹਰੇ ਆਦੇਸ਼ ਆਪਣੇ ਲੀਡਰ ਸਾਹਿਬ ਉਹਨਾਂ ਨੇ ਕਹਿਤਾ ਵੀ ਤੁਹਾਨੂੰ ਟਰੈਕਟਰ ਟੱਪਣਗੇ, ਤੁਹਾਡੇ ਸਕੂਲਾਂ ਦੀਆਂ ਵੈਨਾਂ ਟੱਪਣਗੀਆਂ, ਕਿਉਂਕਿ ਆਪਣੇ ਚਾਰ ਸਕੂਲ ਆ, ਜਿਵੇਂ ਜੋੜਕੀਆਂ ਵਾਲੇ ਦੋ, ਲਹਿਰੀ ਵਾਲਾ, ਸਿੰਘੂ ਵਾਲਾ, ਚਾਰੇ ਬੱਚੇ ਆਪਣੇ ਤੇ ਇੱਧਰ ਜਾਂਦੇ ਸਕੂਲਾਂ 'ਚ।
ਹਾਂ।
ਉਹ ਵੈਨਾਂ ਟੱਪਣਗੀਆਂ।
ਦੋ ਪਿੰਡ ਬਗਲ ਕੇ ਜਾਣਾ ਪੈਂਦਾ ਜੀ ਆਪਾਂ ਖੇਤ ਵੀ ਆਉਣਾ।
ਲੰਘਣ ਵਾਸਤੇ ਰਸਤਾ ਮਿਲ ਜੂ ਆਪਾਂ ਨੂੰ ਤੇ ਨਾਲੇ ਆਪਾਂ ਨੂੰ ਟਰੈਕਟਰ।
ਵਧੀਆ ਪ੍ਰਧਾਨ ਸਾਹਿਬ।
ਤੇ ਆਪਣੇ ਸਹਿਮਤੀ ਬਣ ਗਈ ਤੇ ਆਪਣੇ ਸਹਿਮਤੀ ਨਾਲ ਹੀ ਹੋਇਆ ਗਈ, ਕੋਈ ਝੜਪ ਨਹੀਂ ਹੋਈ।
ਹੁਣ ਇਹ ਕੀ ਕਹਿੰਦੇ, ਅਸੀਂ ਕਦੋਂ ਖੋਲ ਦਿਆਂਗੇ?
ਤਕਰੀਬਨ ਘੰਟੇ ਦੇ ਵਿੱਚ ਵਿੱਚ।
ਘੰਟੇ ਦੇ ਵਿੱਚ ਵਿੱਚ।
ਹਾਂਜੀ, ਟੱਪਣਗੇ ਆਪਣੀਆਂ ਵੈਨਾਂ।
ਚਲੋ। ਹਾਂ, ਸੌਖਾ ਹੋ ਜਾਊ ਥੋੜਾ। ਮੈਂ ਵੀ ਅੱਜ ਰਾਇ ਕਰੀ ਜਾਂਦਾ ਸੀ, ਮੈਂ ਕਿਹਾ ਇੱਧਰੋਂ ਢਾਣੀ ਚੋਂ ਕਿਸੇ ਦਾ ਟਰੈਕਟਰ ਲੈ ਕੇ ਹਰਾ ਲਿਆਉਂਦਾ ਕਰ ਲਈਏ, ਇੱਧਰੋਂ ਮੈਂ ਕਿਹਾ ਚੱਕ ਕੇ ਪੰਡਾ ਲੰਘਾ ਲਾਂਗੇ ਆਪਦੇ ਟਰੈਕਟਰ ਦਾ।
ਵਧੀਆ ਜੀ, ਸਹਿਮਤੀ ਬਣੀ ਆ, ਵਧੀਆ ਗੱਲ ਬਣੀ ਸੁਣੀ ਆਪਣੀ।
ਉਹ ਜੇ ਨਾ ਇਹਨਾਂ ਨੇ ਉਹ ਕਰਿਆ ਨਾ, ਤੈਨੂੰ ਇਹ ਲੋਕ ਆਪਣੇ ਵਿਰੁੱਧ ਹੋ ਜਾਣਗੇ।
ਸਾਈਡ ਤੇ ਹੋ ਜਾਓ ਬਾਈ।
ਆਪ ਚੱਕਣ ਲੱਗ ਜਾਣਗੇ, ਫਿਰ ਕੀ ਕਰਨਗੇ?
ਹਾਂ, ਸਾਈਡ ਤੇ ਦੋ ਮਾੜੇ, ਸਾਈਡ ਤੋਂ ਜੀ। ਤੇ ਹੁਣ ਹੋ ਗਈ ਗੱਲ ਸਾਰੀ ਕਲੀਅਰ। ਕੀ ਹਾਲ ਆ ਭਾਈ ਦੀਦਾਰ ਸਿੰਘ ਜੀ? ਵਧੀਆ ਸਿਹਤ?
ਉਹਨਾਂ ਨਾਲ ਇਹ ਮੁੱਦਿਆਂ ਤੇ ਹੋਈ ਆ ਵੀ ਇੱਕ ਤਾਂ ਆਪਣੇ ਜਿਹੜੇ ਟਰੈਕਟਰ ਆ ਖੇਤਾਂ ਵਾਲੇ ਵਾਹਣ, ਉਹਨਾਂ ਨੂੰ ਪਰਮਿਸ਼ਨ ਹੈ, ਇੱਕ ਸਕੂਲ ਵਾਲੀਆਂ ਵੈਨਾਂ ਨੂੰ।
ਹਾਂ ਹਾਂ ਠੀਕ ਹੈ।
ਵੀ ਬਾਕੀ ਉਹ ਕਹਿੰਦੇ ਵੀ ਜੇ ਸਾਨੂੰ ਲੱਗਿਆ ਵੀ ਇੱਧਰ ਦੀ ਕਿਸਾਨ ਜਥੇਬੰਦੀਆਂ ਜਾਂ ਕੋਈ ਵੀ ਰੂਟ ਬਣਦਾ ਹੈ, ਵੀ ਫਿਰ ਅਸੀਂ ਇਹਨੂੰ ਬੰਦ ਕਰਾਂਗੇ।
ਹਾਂ ਹਾਂ। ਨਹੀਂ, ਕਿਸਾਨ ਜਥੇਬੰਦੀ ਦਾ ਹਰਪਾਲ ਆਏ, ਹੁਣ ਸਾਰਿਆਂ ਨੂੰ ਪਤਾ ਆਪਣਾ ਇਹ ਮੇਨ ਗੇਟ ਇਹ ਬੰਦ ਕਰਤਾ ਆਪਣਾ, ਹਨਾ ਜੀ, ਉਦੋਂ ਜਿਹੜਾ ਮੇਨ ਰੋਡ ਹੈਗਾ ਤੇ ਹੁਣ ਸਾਰਿਆਂ ਨੂੰ ਪਤਾ, ਹੁਣ 2 ਕਿਲੋਮੀਟਰ ਬੰਦਾ ਪਾਸੇ ਦੀ ਟਲ ਕੇ ਲੰਘ ਜੂ ਯਾਰ, ਸਾਰੇ ਪਾਸਿਆਂ ਵਾਲੇ ਪੁਲ ਖੁੱਲੇ ਹੀ ਆਗੇ, ਇੱਥੇ ਕਿਉਂ ਜੱਦੋ ਜਹਿਦ ਕਰਨਗੇ?
ਹੋਇਆ ਇਸ ਰੋਡ ਉੱਤੋਂ ਦੀ ਕੋਈ ਵੀ ਨਹੀਂ ਟਰਾਲੀ ਆਈ।
ਹਾਂ।
ਇਹ ਤਾਂ ਇੱਕ ਫਾਲਤੂ ਦਾ ਆਪਾਂ ਨੂੰ ਆਮ ਲੋਕਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਹਾਂਜੀ ਬਾਈ, ਸਹੀ ਗੱਲ ਹੈ।
ਆਪਣੇ ਤੇ ਇੱਕ ਪ੍ਰੈਸ਼ਰ ਹੈ ਜਿਹੜਾ ਉਹ ਪਾਇਆ ਜਾ ਰਿਹਾ ਵੀ ਇਹ ਦਿੱਲੀ ਨਾ ਜਾਣ।
ਹਾਂਜੀ ਬਾਈ ਜੀ।
ਇਹਨਾਂ ਦਾ ਕੋਈ ਮਕਸਦ ਨਹੀਂ ਹੈਗਾ। ਤੇ ਆਪਾਂ ਨੂੰ ਪਹਿਲਾਂ ਆਪਣੇ ਪਿੰਡ ਲੈਵਲ ਦਾ ਜਿਹੜਾ ਮਸਲਾ ਸੀ, ਲੋਕਾਂ ਦੀ ਦੁੱਖ ਤਕਲੀਫ ਸੀ, ਆਪਾਂ ਹੱਲ ਕੀਤਾ, ਆਪਣੇ ਨਾਲ ਉਹਨਾਂ ਨੇ ਵਧੀਆ ਢੰਗ ਨਾਲ ਗੱਲ ਕੀਤੀ ਹੈ।
ਹਾਂ, ਪਹਿਲਾਂ ਇਹ ਸੁਲਝਾਉਣਾ ਪਊਗਾ। ਹਾਂਜੀ ਬਾਈ।
ਤੇ ਆਪਣੀ ਜਿਹੜੀ ਮੰਗ ਸੀ ਉਹਨਾਂ ਨੂੰ ਉਹਨੇ ਮਨਜ਼ੂਰ ਕੀਤੀ ਹੈ ਤੇ ਘੰਟੇ ਡੇਢ ਘੰਟੇ ਦੇ ਵਿੱਚ ਕਹਿੰਦੇ ਰਸਤਾ ਤੁਹਾਡਾ ਜਿਹੜਾ ਖੋਲ ਦਿੱਤਾ ਜਾਊ।
ਠੀਕ ਹੈ, ਮਿੱਠੀ ਗੋਲੀ ਤਾਂ ਨਹੀਂ ਦੇ ਰਹੇ?
ਨਹੀਂ ਨਹੀਂ ਨਹੀਂ, ਉਹ ਗੱਲ ਸਹਿਮਤੀ ਬਣ ਗਈ। ਪਹਿਲਾਂ ਵੀ ਦੇਖੋ ਇੱਥੇ ਬੰਦ ਸੀਗਾ, ਪਹਿਲਾਂ ਵੀ ਖੋਲਤਾ ਮੋਟਰਸਾਈਕਲ ਵਗੈਰਾ ਦਾ ਰਸਤਾ।
ਹਾਂਜੀ ਹਾਂਜੀ।
ਟਰੈਕਟਰ ਤੇ ਵੈਨਾਂ ਦਾ ਜਿਹੜਾ ਉਹ।
ਆ ਜਾਓ, ਲੰਘਾ ਲਓ ਕੋਈ ਨਾ।
ਓਕੇ ਜੀ।
ਠੀਕ ਹੈ ਬਾਈ, ਧੰਨਵਾਦ। ਤੇ ਪਿੰਡ ਵੱਲੋਂ ਭਾਈ ਇੱਥੇ ਭਾਰੀ ਇਕੱਠ ਕੀਤਾ ਗਿਆ। ਤੇ ਕੀ ਹਾਲ ਆ ਭਾਈ ਖਾਲਸਾ ਜੀ? ਚਲੋ ਚੰਗੀ ਗੱਲ ਆ। ਕੀ ਹਾਲ ਆ ਮੋਟੂ?
ਹਾਂਜੀ ਸਰ, ਕਾਲੇ ਠੀਕ ਹੈ?
ਠੀਕ ਹੈ ਬਾਈ।
ਹਾਂ ਹੈਂ, ਲੱਕੜ ਦਾ ਮੁੰਡਾ ਦਿੰਦੇ। ਨਹੀਂ ਨਹੀਂ ਨਹੀਂ, ਇੱਥੇ ਹੀ, ਇੱਥੇ ਹੀ ਆ, ਕੋਈ ਗੱਲ ਨਹੀਂ। ਤੇ ਰਸਤੇ ਦੇ ਇਧਰੋਂ ਹਾਲਾਤ ਇਹ ਰੋਡ ਸਾਡੇ ਬਈ ਉਹੀ ਪੱਟ ਸਿੱਟੇ ਇਹਨਾਂ ਨੇ ਇੱਥੋਂ, ਤੇ ਵੱਡੇ ਵੱਡੇ ਖਾਤੇ ਲਾਹੇ ਪਏ ਹੈਗੇ। ਕੀ ਹਾਲ ਹੈ ਸ਼ੱਤੂ? ਮੈਂ ਤੈਨੂੰ ਫੋਨ ਕਰਦਾ ਸੀ, ਤੂੰ ਮੂਹਰੇ ਫਿਰਦਾ ਨਾ।
ਮੈਂ ਕਿਹਾ ਜਾਈਏ।
ਨਾ, ਮੈਂ ਹੀ ਲੇਟ ਹੋ ਗਿਆ ਨਾ।
ਸਮਝਿਆ।
ਠੀਕ ਹੈ, ਆਇਆ ਕਾਕਾ, ਪਰਲੀ ਸਾਈਡ ਦੇਖਦੇ ਉਧਰ।
ਉਹ ਮੁੰਡੇ ਜਾ ਨਾਲ ਓਏ।
ਕਹਿ ਨਾ ਮਾੜਾ ਜਿਹਾ ਕਰੜਾ ਹੋ ਕੇ, ਸੰਗਤ ਮੁੜਨ ਲੱਗ ਗਈ। ਹੋਰ ਜੀ, ਵਧੀਆ ਹੀ ਚਾਹੀਦੇ ਭਾਈ। ਲੋਟਾ ਲੋਟਾ, ਮੱਝਾਂ ਭੁੱਖੀਆਂ ਖੜੀਆਂ ਹਰੇ ਬਿਨਾਂ ਆਪਣੀਆਂ।
ਤਾਂ ਹੀ ਤਾਂ ਨਾ ਬੜਾ ਚਿਰ ਹੋ ਗਿਆ ਕਿਤੇ।
ਹਾਂ, ਮਾਰ ਕਿਸੇ ਦੇ ਬੱਖੀ ਚੱਕਰ ਇੱਥੇ।
ਉਹ ਜੇਸੀਬੀ ਲਿਆਉਣੇ ਆਪਾਂ ਹੁਣ ਵੇਖਦਾ ਯਾਰ।
ਠੀਕ ਹੈ, ਠੀਕ ਹੈ ਸਰ।
ਹੈਂ?
ਹੈਲੋ, ਨਹਾ ਲਓ, ਨਹਾ ਲਓ, ਕੋਈ ਨਾ, ਤੁਸੀਂ ਨਹਾ ਲਓ। ਤੇ ਇੱਥੇ ਆਪਣੇ ਪਿੰਡ ਦੀ ਪੱਕੀ ਚੌਕੀ ਹੈਗੀ ਇਹ ਨਹਿਰ ਦੇ ਪੁਲ ਤੇ। ਕੀ ਹਾਲ ਹੈ ਜੀ?
ਉਹ ਬਾਈ, ਕੈਮਰਾ ਬੰਦ ਕਰ।
ਨਹੀਂ ਨਹੀਂ ਨਹੀਂ, ਕੁਛ ਨਹੀਂ ਕਹਿੰਦੇ।
ਉਹ ਤਾਂ ਕਹਿੰਦਾ ਕੋਈ ਡਰਦਾ ਭਰਦਾ ਨਹੀਂ ਲੱਥੇ, ਕਹਿੰਦਾ ਵੀ ਸਾਰੇ ਹਰਿਆਣਾ ਬਾਰਡਰ ਬੰਦ।
ਬਹਾਨੇ ਹੀ ਹੈ ਬਸ।
ਵਾਅਦਾ ਕਰ ਲਿਆ, ਮੈਂ ਕਰ ਦੂੰਗਾ, 1 ਘੰਟਾ ਮਾਤਰਾ ਤੁਹਾਡਾ ਰਸਤਾ ਕਲੀਅਰ ਮਿਲੇਗਾ।
ਕਲੀਅਰ।
ਠੀਕ ਹੈ।
ਉਧਰ ਹੀ ਜਾ ਕੇ ਇਹਨੇ ਕਿਹੜਾ ਲਾਉਣੀ ਆ ਕਿਤੇ।
ਪਿੰਡ ਦੀ ਸੰਗਤ ਨੇ ਮਿਲ ਕੇ, ਰਲ ਮਿਲ ਕੇ ਬਈ ਆਹ ਰਾਹ ਖੁਲ੍ਹਾਇਆ ਗਾ। ਤੇ ਪਿੰਡ ਵਾਲੇ ਬਹੁਤ ਤੰਗ ਸੀਗੇ ਇਸ ਰਾਹ ਤੋਂ, ਤੇ ਸਾਰੇ ਹਰੇ ਚਾਰੇ ਦਾ, ਸਕੂਲਾਂ ਨੂੰ ਜਾਣ ਆਉਣ ਦਾ ਤੇ ਵੈਨਾਂ ਦਾ ਲੰਘਣ ਦਾ ਰਸਤਾ। ਖਾਲਸਾ ਜੀ, ਇਸ ਪਾਸੇ ਆ ਜਾਓ। ਤੇ ਇਹਨਾਂ ਨੇ ਵੀ ਭਾਈ ਪਿੰਡ ਦੀ ਸਹਿਮਤੀ ਮੰਨ ਲਈ ਆ ਤੇ ਇਹਨਾਂ ਨੂੰ ਪਤਾ ਲੱਗ ਗਿਆ ਸੀ, ਇਸ ਤੋਂ ਬਾਅਦ ਤਾਂ ਫਿਰ ਵੱਧ ਸੈਨਿਕ ਆਉਣਗੇ ਇਕੱਠੇ ਹੋ ਕੇ। ਤੇ ਅੱਜ ਬਸ ਇੱਕ ਵਾਰੀ ਬਾਬੇ ਨੂੰ ਬੁਲਾਇਆ ਸੀਗਾ ਤੇ ਪਿੰਡ ਵਾਲੇ ਨੌਜਵਾਨ ਭੱਜੇ ਆਏ ਤੇ ਹਜੇ ਹੋਰ ਬਹੁਤ ਸੰਗਤ ਆਈ ਜਾਂਦੀ ਹੈਗੀ। ਤੇ ਫਿਲਹਾਲ ਪੁਰਾਣੇ ਪੁਲ ਦਾ ਰਾਹ ਖੋਲ੍ਹਤਾ ਗਿਆ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ ਦਾ। ਤੇ ਅਜੇ ਰਾਹ ਖੁੱਲ੍ਹਣ ਵੀ ਲੱਗਿਆ ਤੇ ਆਪਣੇ ਪਿੰਡ ਦਾ ਇੱਕ ਨੌਜਵਾਨ ਖੇਤੋਂ ਵਾਪਸ ਆ ਚੁੱਕਿਆ ਤੇ ਇਹਨੂੰ ਪੁੱਛਦੇ ਆ, ਕਿਹੜੇ ਪਾਸੇ ਦੀ ਗਿਆ ਸੀ ਖੇਤ?
ਮਤਲਬ ਇਧਰੋਂ 8-10 ਕਿਲੋਮੀਟਰ ਘੁੰਮ ਕੇ ਗਿਆ ਇਹ ਵੀਰ ਖੇਤ ਹਰਾ ਲੈਣ ਵਾਸਤੇ ਸਪੈਸ਼ਲ। ਤੇ ਬਸ ਹੁਣ ਥੋੜਾ ਜਿਹਾ ਬਸ ਪਿੰਡ ਵਾਲਿਆਂ ਵਾਸਤੇ ਸੌਖਾ ਹੋ ਰਿਹਾ। ਬਾਰਡਰ ਏਰੀਏ ਤੇ ਜਿਹੜੇ ਪਿੰਡ ਨੇ ਹਰਿਆਣੇ punjab ਤੇ, ਸਾਡੇ ਖੇਤ ਇੱਧਰ ਪੈ ਜਾਂਦੇ ਹੈਗੇ, ਫਿਰ punjab ਦੇ ਨਾਲ ਲੱਗ ਜਾਂਦੇ ਆ। ਮਾਨਸਾ ਜ਼ਿਲ੍ਹਾ, ਬਠਿੰਡਾ ਜ਼ਿਲ੍ਹਾ, ਦੋਨੇ ਇੱਥੇ ਇਕੱਠੇ ਹੁੰਦੇ ਆ, ਤਿੰਨ ਜ਼ਿਲ੍ਹੇ ਇਕੱਠੇ ਹੋ ਜਾਂਦੇ ਆ। ਤੇ ਇੱਥੇ ਆਪਣੇ ਖੇਤਾਂ ਲਵੇ ਤਾਂ ਬਸ ਅੱਜ ਇਹ ਰਸਤਾ ਪਿੰਡ ਵਾਲਿਆਂ ਨੇ ਹੁਣ ਰਲ ਮਿਲ ਕੇ ਖੁਲਾਇਆ ਹੈਗਾ। ਠੀਕ ਹੈ ਸਰ, ਕੋਈ ਗੱਲ ਨਹੀਂ, ਥੋੜੀ ਬਣਾਈ ਹੈਗੀ। ਤੇ ਉਹ ਵੀਡੀਓਗ੍ਰਾਫੀ ਮਨਾ ਕਰ ਰਹੇ ਹੈਗੇ, ਮੈਂ ਕਿਹਾ ਕੋਈ ਗੱਲ ਨਹੀਂ, ਇੱਥੋਂ ਦੀ ਕੋਈ ਨਹੀਂ ਲੰਘਦਾ ਤੁਹਾਡੇ ਕੋਲ ਦੀ, ਆਰਾਮ ਨਾਲ ਬੈਠੇ ਰਹੋ। ਹਾਂਜੀ।
ਇਹ ਬਾਈ ਪਹਿਲਾਂ ਗੋਲੇ ਵਾਲੇ ਵੀ ਆਉਂਦਾ ਸੀਗਾ।
ਹਾਂ।
ਤੇ ਅੱਜ ਇਹਦੀ ਸ਼ੁਰੂਆਤ ਇੱਥੋਂ ਦੀ ਕਰਤੀ।
ਚੱਕ। ਹਾਂ, ਪਿੰਡ ਦਾ ਪਹਿਲਾ ਬੰਦਾ ਜਿਹੜਾ ਇਹ ਪੁਲ ਖੋਲਣ ਤੋਂ ਬਾਅਦ ਲੰਘੂਗਾ।
ਇਹ ਦੇਖੋ ਜੀ, ਲੋਕਾਂ ਦਾ ਬਹੁਤ ਵੱਡਾ ਏਕਾ ਹੁੰਦਾਗਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਅੱਜ ਪਿੰਡ ਤੁਰ ਪਿਆ ਸਾਰਾ, ਤਾਂ ਇਹਨਾਂ ਨੇ ਲਾਂਘਾ ਖੋਲਤਾ।
ਹਾਂ।
ਮਾੜਾ ਜਿਹਾ ਸਾਥ ਦਿਆ ਕਰੋ, ਜੇ ਕੋਈ ਰੇਡੀਓ ਅਨਾਉਂਸਮੈਂਟ ਕਰਦਾ, ਯਾਰ ਨੇ ਇਕੱਠੇ ਹੋ ਜਾਇਆ ਕਰੋ।
ਠੀਕ ਹੈ, ਪਿੰਡ ਸੂਰ।
ਲੁਕਿਆ ਨਾ ਕਰੋ, ਲੁਕੇ ਤੋਂ ਕੁਝ ਨਹੀਂ ਬਣਨਾ, ਇੱਕ ਦਿਨ ਤਾਂ ਬਾਹਰ ਨਿਕਲਣਾ ਪਊਗਾ।
ਸਹੀ ਗੱਲ ਆ ਬਾਈ ਗੁਰਮੀਤ।
ਹਾਂ, ਤੇ ਲੁਕੇ ਤੋਂ ਕੁਝ ਨਹੀਂ ਬਣਨਾ। ਜੇ ਅੱਜ ਨਿਕਲ ਜਾਓਗੇ ਬਾਹਰ, ਅੱਗੇ ਆ ਕੇ ਪੀੜ੍ਹੀਆਂ ਤੁਹਾਡੇ ਗੁਣ ਗਾਉਣਗੀਆਂ ਤੇ ਨਹੀਂ ਤੁਹਾਨੂੰ ਲਾਹਨਤ ਹੀ ਪਾਉਣਗੀਆਂ।
ਸਹੀ ਗੱਲ ਆ ਬਾਈ। ਤੇ ਉਧਰੋਂ ਬਾਰ-ਬਾਰ ਉਹ ਵੀਡੀਓਗ੍ਰਾਫੀ ਨੂੰ ਮਨਾ ਕਰ ਰਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਡੇ ਕੋਲੇ ਕੋਈ ਨਹੀਂ ਆਉਂਦਾ, ਤੁਸੀਂ ਨਿਸ਼ਚਿੰਤ ਹੋ ਕੇ ਬੈਠੋ, ਪਾਸਿਆਂ ਵਾਲੇ ਸਾਰੇ ਪੁਲ ਖੁੱਲੇ ਆ, ਉਹ ਲੰਘ ਜਾਣਗੇ ਉੱਥੋਂ ਦੀ ਜਿਹਨੇ ਲੰਘਣਾ ਹੈਗਾ।
ਫਿਰ ਸੁੱਖ ਦਾ ਸਾਹ ਆ ਗਿਆ ਉਹ ਜਦੋਂ ਆਇਆ ਜਾਂਦਾ ਹੁੰਦਾ ਫਿਰ।
ਕਿੱਥੇ ਦਾ ਹੈ ਗੁਰਮੀਤ ਯਾਰ, 10 ਕਿਲੋਮੀਟਰ ਏਰੀਆ ਬਗਲ ਕੇ ਜਾਵੇ ਬੰਦਾ ਯਾਰ, ਕਿੱਥੇ 2 ਕਿਲੋਮੀਟਰ ਲੰਘ ਜੇ ਪੁਲ ਤੋਂ ਦੀ ਸਿੱਧਾ, ਕਿ ਨਹੀਂ ਬਾਈ ਪ੍ਰਗਟ?
ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵੀ ਇੰਨਾ ਧੱਕਾ ਕਿਸਾਨਾਂ ਨਾਲ ਬਹੁਤ ਜ਼ਿਆਦਾ ਹੋ ਰਿਹਾ ਪਹਿਲੀ, ਤੇ ਆਹ ਤੁਸੀਂ ਹੋਰ ਕਰੀ ਜਾਂਦੇ ਹੋ ਇੱਥੇ ਪਿੰਡ ਵਾਲਿਆਂ ਨੇ ਵੀ। ਨਾਲੇ ਸਾਡੇ ਇੱਥੇ ਭੈਣ ਭਾਈ ਰੋਟੀਆਂ ਪਾਣੀ ਇਹਨਾਂ ਨੂੰ ਖਵਾਉਂਦੇ, ਚਾਹਾਂ ਪਿਆਉਂਦੇ ਆ, ਤੇ ਸਾਡੇ ਨਾਲ ਹੀ ਤੂੰ ਲਾ ਲਾ, ਇਹਨਾਂ ਲਾਂਘਾ ਰੋਕਦਾ, ਕਿਸੇ ਨੇ ਪਾਣੀ ਲਾਉਣਾ, ਕਿਸੇ ਨੇ ਕਿਵੇਂ ਹਰਾ ਲਿਆਉਣਾ ਹੈਗਾ, ਪਸ਼ੂ ਝਾਕੀ ਜਾਂਦੇ ਨੇ।
ਇੱਧਰ ਨਾ ਚੱਕ ਦਾ ਪਾਣੀ ਲੱਗਦਾ, ਬਰਮੀ ਦੀਆਂ ਬਾਰੀਆਂ ਸਾਰੀਆਂ ਕੱਲ੍ਹ ਦੀਆਂ ਬਾਰੀਆਂ ਟੱਪੀਆਂ ਹੋਈਆਂ ਲੋਕਾਂ ਨੇ।
ਹਾਂ।
ਕੋਈ ਟਰੈਕਟਰ ਨਹੀਂ ਲੰਘਦਾ ਸੀ।
ਠੀਕ ਹੈ। ਤੇ ਕੁੱਲ ਮਿਲਾ ਕੇ ਗੱਲ ਜਿਹੜੀ ਪਹਿਲਾਂ ਕਹਿ ਹਟੇ ਤੇ ਉੱਥੇ ਬਾਰਡਰ ਤੇ ਦਾ ਜਿਹੜਾ ਘਸਮਾਨ ਪੈਂਦਾ ਉਹ ਪੈਂਦੀ ਆ, ਤੇ ਜ਼ਿਆਦਾਤਰ ਬਾਰਡਰ ਏਰੀਏ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਆ khetibaadi ਕਰਕੇ ਤੇ ਆਪਣੇ ਆਉਣੇ ਜਾਣੇ ਕਰਕੇ।
ਲਾਂਘਾ ਚੱਲ ਹੋ ਗਿਆ ਬਾਈ, ਮੋਟਰ ਵੀ ਲਾ ਦਿਆਂਗੇ ਹੁਣ।
ਠੀਕ ਹੈ, ਹੁਣ ਤੇਰੀ ਮੋਟਰ ਲੱਗਦੀ ਹੋ ਜੂ ਕੱਲ ਨੂੰ, ਉਹਨੂੰ ਫੋਨ ਕਰ ਦੇ ਭਾਈ, ਅਸੀਂ ਸਮਾਨ ਟੱਪਦਾ ਕਰ ਲਿਆ ਉਧਰ ਦੀ। ਲਾਈਵ ਹੋ ਜੀਏ। ਆਇਆ ਛੱਤੂ, ਫੈਸਲਾ ਹੋ ਗਿਆ।
ਚੱਲ ਕੰਮ ਚੱਲਦਾ ਹੋ ਗਿਆ।
ਹੋਰ।
ਲਾ ਦੇ ਬਿਲਕੁਲ।
ਤੇ ਸਮਾਂ ਆਪਣੀ gym ਦੀ ਡਿਊਟੀ ਦਾ ਹੋ ਗਿਆ ਤੇ ਮਾਤਾ ਦਾ ਧਾਰਾਂ ਦਾ ਸਮਾਂ ਹੋ ਗਿਆ। ਤੇ ਕੱਲ ਇੱਕ ਵੀਰ ਕਹਿੰਦਾ, ਮਾਤਾ ਜੀ ਤੋਂ ਭਾਈ ਸਤਿ ਸ੍ਰੀ ਅਕਾਲ ਕਰਾਏ ਨਹੀਂ, ਦਰਸ਼ਨ ਨਹੀਂ ਕਰਾਏ ਗੇ, ਤੇ ਬਲੌਗ ਕਹਿੰਦੇ ਅਧੂਰਾ ਜਿਹਾ ਲੱਗਦਾ ਫਿਰ। ਤਾਂ ਮੰਮੀ ਨੂੰ ਮੈਂ ਕਿਹਾ ਅੱਜ ਫਤਿਹ ਬੁਲਾਓ ਭਾਈ ਸਾਰਿਆਂ ਨੂੰ ਤੁਸੀਂ। ਤੇ ਫਿਲਹਾਲ ਮੈਂ gym ਜਾਣਾ, ਥੋੜਾ ਜਿਹਾ ਲੇਟ ਹੋ ਗਿਆ ਸੀ ਉੱਥੇ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ, ਜੁੜੇ ਰਹੋ channel ਦੇ ਨਾਲ।
ਤੇ ਲਾਇਕ share ਜ਼ਰੂਰ ਪਹਿਲੀਆਂ ਚ ਕਰ ਦਿਆ ਕਰੋ। ਬਹੁਤ ਵਿਚਾਰਾ ਮੱਥਾ ਮਾਰਦਾ ਗੁਰ ਤੇ channel ਤੇ ਜੁੜੇ ਰਹੋ ਤੇ ਦੋ ਵਾਰੀ ਸਤਿ ਸ੍ਰੀ ਅਕਾਲ ਤੁਹਾਨੂੰ ਭਾਈ।
ਧੰਨਵਾਦ ਬਾਈ ਸਾਰੇ ਵੀਰਾਂ ਭੈਣਾਂ ਦਾ ਤੇ ਧੰਨਵਾਦ ਮਾਤਾ ਤੁਹਾਡਾ ਵੀ।
ਧੰਨਵਾਦ ਤੁਹਾਡੇ ਤੇਰਾ, ਧੰਨਵਾਦ ਤੇਰੇ ਵੀ।
ਤੇ ਫਿਲਹਾਲ gym ਦੀ ਡਿਊਟੀ ਲਾਉਨੇ ਆ ਤੇ ਪੁਲ ਇੱਧਰਲਾ ਪੁਰਾਣਾ ਆਪਣਾ ਖੋਲ ਦਿੱਤਾ ਗਿਆ ਇਹ, ਤੇ ਇਹ ਇੱਥੋਂ ਨਾਲ ਦੇ ਪਿੰਡ ਨੂੰ ਜੋੜਦਾ ਜੋੜਕੀਆਂ ਨੂੰ ਤੇ ਆਪਣੇ ਖੇਤਾਂ ਨੂੰ ਜਾਣਾ ਹੁੰਦਾ ਨਹਿਰੋਂ ਪਾਰ ਟੱਪ ਕੇ, ਤੇ ਉਹਦੇ ਵਾਸਤੇ ਸੌਖਾ ਹੋ ਗਿਆ। ਤੇ ਹੁਣ ਬਠਿੰਡੇ ਨੂੰ ਵੀ ਇੱਧਰੋਂ ਜਾਣਾ ਸੌਖਾ ਹੋ ਗਿਆ ਰਾਹ, ਮਤਲਬ ਕਾਰਾਂ ਕੂਰਾਂ ਕੋਈ ਟੱਪਣ ਦੇ ਦੇਣਗੇ ਤੇ ਸ਼ਾਇਦ ਨਹੀਂ ਵੀ ਹੋ ਸਕਦਾ। ਤੇ ਕਹਿ ਰਹੇ ਸੀਗੇ ਕਿ ਪਿੰਡ ਵਾਲੇ ਟਰੈਕਟਰ ਟੱਪਣ ਦੇਵਾਂਗੇ ਇਕੱਲੇ, ਤੇ ਵੀ ਜਿਹਨੇ ਲੋਕਲ ਇੱਥੇ ਖੇਤ ਵਗੈਰਾ ਜਾਣਾਗਾ। ਤੇ ਬਾਕੀ ਦੇਖੋ ਕੱਲ ਦੀ ਅਪਡੇਟ ਤੁਹਾਨੂੰ ਫਿਰ ਦਿਖਾਉਣੇ ਆ ਤੇ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।